Hello guys, welcome back to my YouTube channel ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਤਰੀਕ ਹੈਗੀ ਹੈ 22 ਜਨਵਰੀ 2026 ਤੇ ਪਟਿਆਲੇ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਚੱਲੇ ਹਾਂ ਇੱਕ ਕੰਮ ਤੇ ਉਹ ਕੰਮ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ, ਉਹ ਤੁਹਾਡੇ ਲਈ ਸਰਪ੍ਰਾਈਜ਼ ਹੈ। ਤੇ ਆਪਣੇ ਕੋਲ ਆ ਗਿਆ ਜੀ ਜੱਸੀ ਵੀਰਾ ਤੇ ਆਪਾਂ ਨੂੰ ਲੈ ਕੇ ਚੱਲੇ ਹਾਂ ਬਾਈਕ ਤੇ। ਤੇ ਸਰਪ੍ਰਾਈਜ਼ ਹੈ ਜੇ ਸਰਪ੍ਰਾਈਜ਼ ਹੀ ਹੈ, ਜਾ ਕੇ ਦੱਸਾਂਗੇ ਤੁਹਾਨੂੰ ਵੀ ਕੀ ਬਣਨਾ ਉੱਥੇ ਗੱਲਬਾਤ। ਅੱਜ ਤਾਂ ਟ੍ਰੈਫਿਕ ਹੀ ਬਹੁਤ ਹੈ ਯਾਰ ਇੱਥੇ ਬਾਈਪਾਸ ਤੇ। ਜਦ ਦਾ ਬੱਸ ਸਟੈਂਡ ਇੱਧਰ ਆਇਆ ਨਾ, ਟ੍ਰੈਫਿਕ ਬਹੁਤ ਜ਼ਿਆਦਾ ਰਹਿਣ ਲੱਗ ਗਿਆ ਉਰੇ। ਪਟਿਆਲੇ 'ਚ ਕਿਸੇ ਕਿਸੇ ਏਰੀਏ 'ਚ ਧੁੰਦ ਹੈਗੀ ਆ ਬਹੁਤ ਜ਼ਿਆਦਾ, ਕਿਤੇ ਹੈ ਹੀ ਨਹੀਂ, ਕਿਤੇ ਸੂਰਜ ਚੜ੍ਹਿਆ, ਪਤਾ ਨਹੀਂ ਰੱਬ ਦੇ ਰੰਗ ਸਮਝ ਨਹੀਂ ਆ ਰਹੇ। ਇੱਥੇ ਮੈਨੂੰ ਲੱਗਦਾ ਖੇਤਾਂ ਕਰਕੇ ਧੁੰਦ ਹੈ ਨਾ ਜੀ ਜ਼ਿਆਦਾ, ਖੇਤਾਂ ਕਰਕੇ ਹੋ ਗਈ ਤਾਂ।
ਹਾਂ।
ਹਾਂ, ਉਧਰ ਸੂਰਜ ਚੜ੍ਹਿਆ, ਇੱਧਰ ਧੁੰਦ ਹੀ ਧੁੰਦ ਪਈ ਆ ਪੂਰੀ, ਅੱਗੇ ਦੇਖ ਵੀ ਨਹੀਂ ਰਿਹਾ ਕੁਝ ਵੀ ਆਲੇ ਦੁਆਲੇ। ਆਹ ਦੇਖੋ ਅੱਗੇ ਦਾ ਸੀਨ। ਆਪਾਂ ਪਹੁੰਚ ਗਏ ਜੀ ਪੰਜਾਬੀ ਯੂਨੀਵਰਸਿਟੀ ਤੇ ਬਸ ਸਰਪ੍ਰਾਈਜ਼ ਨੂੰ ਥੋੜ੍ਹਾ ਜਿਹਾ ਟਾਈਮ ਰਹਿ ਗਿਆ, ਫਿਰ ਦੱਸਦੇ ਜਾ ਕੇ ਤੁਹਾਨੂੰ ਕੀ ਗੱਲਬਾਤ ਕਰਨੀ ਆਪਾਂ ਉੱਥੇ। ਅੱਜ ਆਉਣਾ ਹੈਗਾ ਨਵਲ ਵੀਰੇ ਦਾ ਪ੍ਰੀ ਵੈਡਿੰਗ ਸ਼ੂਟ। ਆਪਾਂ ਆਏ ਹਾਂ ਯੂਨੀਵਰਸਿਟੀ ਤੇ ਉਹ ਦੇਖੋ ਸ਼ੂਟਿੰਗ ਚੱਲ ਰਹੀ ਹੈ ਹੁਣ ਆਪਣੀ ਪੂਰੀ।
ਦੀ ਗੱਡੀ ਦੀ ਚਾਬੀ ਕਿੱਥੇ ਆ?
ਪੁਰਾਣੇ ਦਿਨ ਤਾਂ ਯਾਦ ਆ ਗਏ। ਚੱਲ ਰਿਹਾ ਆਪਣਾ ਸ਼ੂਟ, ਚੱਲ ਰਿਹਾ ਆਪਣਾ ਸ਼ੂਟ ਸਾਰਾ। ਬਾਈ ਨੇ ਫੜ ਰੱਖਿਆ ਕੈਮਰਾ ਤਗੜੇ ਵਾਲਾ।
Picking up the pieces of a broken heart, guess I was.
ਆਪਾਂ ਪੀਣ ਲੱਗੇ ਹਾਂ ਚਾਹ, ਠੰਡ ਬਹੁਤ ਹੈ ਬਾਹਰ ਤੇ ਆਪਣੀ ਚਾਹ ਹੋ ਗਈ ਰੈਡੀ ਤੇ ਹੁਣ ਚੱਕਣੀ ਪੈਣੀ ਆ। ਕਿੰਨੇ ਨੇ?
ਚਾਰ।
ਚਾਰ ਹੀ ਹੈ ਨਾ। ਆਪਾਂ ਪੀਣ ਲੱਗੇ ਹਾਂ ਚਾਹ ਦੀ ਪਿਆਲੀ। ਆਪਾਂ ਜਾ ਰਹੇ ਹਾਂ ਅੱਗੇ ਸ਼ੂਟਿੰਗ ਕਰਨ ਤੇ ਆਪਣੇ ਕੈਮਰਾਮੈਨਸ ਜਾ ਰਹੇ ਨੇ, ਉਹ ਅੱਗੇ ਜਾ ਰਹੇ ਨੇ ਤੇ ਆਪਾਂ ਅੱਗੇ ਕੰਟੀਨ ਦਾ ਸ਼ੂਟ ਵਗੈਰਾ ਲਵਾਂਗੇ।
ਕੈਨੇਡਾ ਆ, ਹਾਂ, ਘੈਂਟ ਲੱਗਦੀ ਆ। ਇੱਕ ਵਾਰੀ ਅਸੀਂ ਚਾਹ ਪੀ ਚੁੱਕੇ ਆ, ਹੁਣ ਦੁਬਾਰਾ ਪੀਵਾਂਗੇ।
ਇੱਕ ਵਾਰੀ ਚਾਹ ਅਸੀਂ ਪੀ ਲਈ, ਉਹ ਕਹਿੰਦੇ ਅੱਗੇ ਸ਼ੂਟ ਲਈ ਫਿਰ ਚਾਹ ਪੀਣੀ ਪੈਣੀ ਹੈ ਤੁਹਾਨੂੰ ਤੇ ਫਿਰ ਦੁਬਾਰਾ ਪੀਣੀ ਪੈਣੀ ਹੈ। ਚਲੋ ਪੀਵਾਂਗੇ, ਜੋ ਇਹ ਕਹਿਣਾ ਹੀ ਕਰਾਂਗੇ ਆਪਾਂ।
ਹਾਂ, ਅੱਜ ਅਮਲੀ ਬਣਾਂਗੇ ਚਾਹ ਦੇ, ਚਾਹ ਦੇ।
ਹਾਂ, ਅੱਜ ਅਮਲੀ ਬਣ ਜਾਂਗੇ ਚਾਹ ਦੇ। ਤੇ ਆਪਾਂ ਹੈਗੇ ਹਾਂ ਫਿਲਹਾਲ ਪੰਜਾਬੀ ਯੂਨੀਵਰਸਿਟੀ।
ਆਹ ਫੜੀਆਂ ਆਪਾਂ ਕਿਤਾਬਾਂ, ਆਹ ਇਹਨਾਂ ਨੇ ਫੜੀਆਂ, ਇਹ ਪੜਾਕੂ ਬੱਚੇ ਬਣ ਰਹੇ ਨੇ।
ਹਾਂ, ਤੇ ਅਸੀਂ ਸਾਡਾ ਪੜਾਕੂ
ਊਂ ਕਦੇ ਇਹਨਾਂ ਨੇ ਕਿਤਾਬ ਨਹੀਂ ਚੱਕੀ ਕਦੇ।
दिमाग खराब हो जाएगा। मैं माँ अम्मा बहन पे आ जाऊंगा मैं इनकी।
ਅਸੀਂ ਅੱਜ ਵੀ ਨਹੀਂ ਚੱਕੀ, ਅੱਜ ਵੀ ਕਾਪੀ ਹੈ।
ਕਿਤਾਬ ਸਾਡੇ ਉਹ ਪੜਾਕੂ ਬੱਚਾ ਉਹਦੇ ਕੋਲ ਹੀ ਆ ਬਸ। ਸਾਡੇ ਕੋਲ ਕਾਪੀਆਂ ਨੇ, ਉਹਦੇ ਵਿੱਚ ਹੀ ਨੋਟ ਕਰਾਂਗੇ ਅਸੀਂ ਕੀ ਕੁਝ ਨੋਟ ਕਰਨਾ। ਹੈਗਾ ਸ਼ੂਟ ਤੇ ਆਪਾਂ ਚਾਹ ਆਰਡਰ ਕਰਨਾ ਆ। ਉਹ ਚੱਲ ਰਹੀ ਆ ਆਪਣੀ ਸ਼ੂਟਿੰਗ। ਕੈਮਰਾਮੈਨ ਲੱਭ ਨਹੀਂ ਰਹੇ, ਉਹ ਰਹੇ ਕੈਮਰਾਮੈਨ। ਚੱਲ ਰਿਹਾ ਆਪਣਾ ਸ਼ੂਟ ਜੋਰਾਂ ਸ਼ੋਰਾਂ ਨਾਲ। ਅੰਕੁਸ਼ ਵੀਰਾ ਲੈ ਕੇ ਆਇਆ ਬਿਸਕੁਟ ਆਪਣੇ ਲਈ, ਬਹੁਤ ਸਵਾਦ ਬਿਸਕੁਟ ਲਿਆਇਆ ਅੰਕੁਸ਼ ਵੀਰਾ।
वाह, क्या लड़का है, वेरी हैंडसम बॉय।
ਹਾਂ ਹਾਂ,
ਨਹੀਂ, ਹੁਣ ਆ ਮੇਰੇ ਹਿੱਸੇ ਨੇ ਹੈ।
ਆਪਾਂ ਖਾ ਰਹੇ ਸਮੋਸੇ ਤੇ ਨਾਲ ਦੇ ਨਾਲ ਚਾਹ, ਤੇ ਜਿਹੜੇ ਸ਼ੂਟਿੰਗ ਕਰ ਰਹੇ ਸੀ ਉਹਨਾਂ ਨੂੰ ਵੀ ਸਮੋਸਿਆਂ ਤੇ ਲਾਤਾ ਸੀ, ਉਹ ਵੀ ਸਮੋਸੇ ਚੱਬਣ 'ਚ ਲੱਗੇ ਹੋਏ ਨੇ ਵਿਚਾਰੇ। ਆਹ ਦੇਖੋ, ਆਹ ਚੱਲ ਰਹੀ ਆ ਆਪਣੀ ਕਾਲਜ ਲਾਈਫ, ਟ੍ਰਿਪਲੀ ਮਾਰ ਕੇ ਬਾਈਕ ਤੇ।
ਰਿਕਾਰਡਿੰਗ ਜੋ ਮੈਂ ਕਿਹਾ ਰਿਕਾਰਡਿੰਗ ਤਾਂ ਨਹੀਂ ਆਇਆ? ਜੋ ਮੈਂ ਉਹਨੇ ਕਿਹਾ ਰਿਕਾਰਡਿੰਗ ਤਾਂ ਨਹੀਂ ਆਇਆ ਸੀ?
ਨਹੀਂ ਨਹੀਂ ਨਹੀਂ, ਹਜੇ ਰਿਕਾਰਡਿੰਗ ਨਹੀਂ ਕਰਿਆ।
ਕੋਈ ਨਹੀਂ, ਜੇ ਆ ਵੀ ਗਿਆ ਕੱਟ ਦਾਂਗੇ।
ਹਾਂ ਹਾਂ, ਉਹ ਤਾਂ ਕਰ ਦਾਂਗਾ ਮੈਂ ਵੋਇਸ ਓਵਰ ਕਰ।
ਇਹ ਆਪਣੇ ਹੱਥ ਆ। ਗੱਡੀ ਵੀਰੇ 30 ਕਿਲੋਮੀਟਰ ਪਰ ਆਵਰ।
ਆਹ ਦੇਖੋ ਜੀ ਪੰਜਾਬੀ ਯੂਨੀਵਰਸਿਟੀ ਦਾ ਸੀਨ ਸਾਰਾ। ਆਹ ਆ ਗਿਆ ਆਪਣਾ ਜੱਸੀ ਬਾਈ, ਲੈ ਲਓ ਹੁਣ ਸ਼ੂਟਿੰਗ ਸ਼ਾਟਿੰਗ ਕਰ ਲਓ ਆਪਣਾ ਸ਼ੂਟ। ਤੇ ਉਹ ਬੱਚੇ ਆ ਰਹੇ ਨੇ ਸਕੂਲ ਦੇ, ਮੈਨੂੰ ਲੱਗਦਾ ਮਿਊਜ਼ੀਅਮ ਵਗੈਰਾ ਦਿਖਾਉਣਗੇ, ਆਰਟ ਗੈਲਰੀ ਵਗੈਰਾ ਇਹਨਾਂ ਵਿਚਾਰਿਆਂ ਨੂੰ। ਤੇ ਉਹ ਮੇਨ ਬਿਲਡਿੰਗ ਯੂਨੀਵਰਸਿਟੀ ਦੀ। ਸ਼ੂਟ ਲਾਸਟ ਸੀਨ ਰਹਿ ਗਿਆ ਇੱਥੇ ਦਾ ਯੂਨੀਵਰਸਿਟੀ ਦਾ। ਉਹ ਆ ਗਿਆ ਆਪਣੇ ਚੋਬਰ। ਆ ਜਾਓ ਜੀ ਆ ਜਾਓ। ਆ ਦੇਖੋ ਭੱਜ ਭੱਜ ਕੇ ਆ ਰਹੇ ਨੇ ਸ਼ੂਟਿੰਗ ਕਰਨ। ਤੇ ਆ ਪਹੁੰਚ ਗਏ ਆਪਾਂ ਕਾਲਜ। ਚੱਕ ਆਪਣਾ ਯੂਨੀਵਰਸਿਟੀ ਦਾ ਸ਼ੂਟ ਹੋ ਗਿਆ ਕੰਪਲੀਟ, ਤੇ ਆਪਾਂ ਚੱਲਦੇ ਹਾਂ ਨੈਕਸਟ ਪਲੇਸ ਜਿਹੜੀ ਇਹਨਾਂ ਨੇ ਬੁੱਕ ਕਰ ਰੱਖੀ ਹੈ, ਉਹ ਦਿਖਾਉਂਦੇ ਹਾਂ ਜਾ ਕੇ ਤੁਹਾਨੂੰ ਵਗੈਰਾ।
ਯਾਰ ਤੁਸੀਂ ਕਾਲੀ ਕਰਦੇ।
ਦੇਖੋ ਅੰਦਰ ਲੋਕੇਸ਼ਨ ਬਹੁਤ ਸੋਹਣੀ ਹੈ ਇਹਦੀ। ਪ੍ਰੀ ਵੈਡਿੰਗ ਸ਼ੂਟ ਕਰਨਾ ਹੋਵੇ ਨਾ ਕੋਈ, ਤਾਂ ਬੰਦਾ ਇਹ ਚੀਜ਼ ਬੁੱਕ ਕਰ ਸਕਦਾ। ਅੰਦਰ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਸਾਰਾ ਕੁਛ। ਫਿਲਹਾਲ ਤੁਸੀਂ ਬਾਹਰੋਂ ਝਲਕ ਦੇਖੋ ਇਹਦੀ, ਇਸ ਚੀਜ਼ ਦੀ। ਵਧੀਆ ਖਰਗੋਸ਼ ਵਗੈਰਾ, ਹਾਂ ਲਾਲ ਅੱਖਾਂ ਨੇ ਹਨਾ। ਕੁੱਤੇ ਬਹੁਤ ਖਤਰਨਾਕ ਨੇ, ਇਹ ਪਿੰਜਰੇ 'ਚ ਨੇ ਤਾਂ ਅਸੀਂ ਨੇੜੇ ਆਏ ਆ ਇਹਨਾਂ ਦੇ, ਅਦਰਵਾਈਜ਼ ਨੇੜੇ ਨਹੀਂ ਆਉਣਾ ਸੀ। ਆਪਾਂ ਪਹੁੰਚ ਗਏ ਕਿਲ੍ਹਾ ਸੈਫਦੀਪੁਰ, ਬਹੁਤ ਸੋਹਣਾ ਬਣਾ ਰੱਖਿਆ ਹਨਾ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਘੈਂਟ ਬਣਾ ਰੱਖਿਆ। ਆਹ ਦੇਖੋ ਸੋਹਣਾ ਗੱਲਬਾਤ, ਬਾਹਰ ਤੋਪਾਂ ਵੀ ਲਾ ਰੱਖੀਆਂ ਅਗਲਿਆਂ ਨੇ। ਇੱਧਰ ਪੁੱਲ ਵੀ ਹੈ, ਤੁਸੀਂ ਜੇ ਸ਼ੂਟ ਵਗੈਰਾ ਕਰਨਾ ਨਾ ਬੰਦਾ ਇੱਥੇ ਆ ਜੇ ਤਾਂ ਘੈਂਟ ਹੈ। ਵੈਸੇ ਪੇਡ ਹੈ ਇਹ।
ਦੇਖੋ, ਬਹੁਤ ਸੋਹਣਾ ਬਣਾ ਰੱਖਿਆ ਸਰਦਾਰ ਬਲਵਿੰਦਰ ਸਿੰਘ ਸਿੱਧੂ ਸੈਫਦੀਪੁਰ। ਘੈਂਟ ਸੋਹਣੀ ਗੱਲਬਾਤ ਹੈ। ਤੇ ਘਰ ਵੀ ਬਣਾ ਰੱਖੇ ਨੇ ਵਧੀਆ ਸੋਹਣੇ ਸਾਰਾ ਕੁਛ। ਤੇ ਆਹ ਨਲਕਾ ਵਗੈਰਾ ਲਗਾ ਰੱਖਿਆ ਇੱਥੇ, ਬਹੁਤ ਸੋਹਣੀ ਗੱਲਬਾਤ ਹੈ। ਦੇਖੋ, ਤੁਹਾਨੂੰ ਝਾਕਾ ਦਾ ਵੱਕਾ ਦਿਖਾਉਂਦੇ ਆ ਪ੍ਰੋਪਰ। ਆਹ ਦੇਖੋ, ਹੈਂ ਚੱਲ ਰਿਹਾ ਸ਼ੂਟ। ਬਾਈ ਨੇ ਗਾਣਾ ਗਾਣਾ, ਬਾਈ ਤੋਂ ਲਿਪਸਿੰਗ ਹੋ ਨਹੀਂ ਰਹੀ ਪ੍ਰੋਪਰ ਹਜੇ। ਹੋ ਗੱਡੀ ਇਹ ਤੇ ਹੋਣਾ ਹੁਣ ਸ਼ੂਟ। ਆ ਗਿਆ ਉਹਨੇ ਚੋਬਰ ਗੱਡੀ ਤੇ। ਕਿਆ ਬਾਤ ਹੈ, ਕਿਆ ਬਾਤ ਹੈ। ਚਲੋ ਆਪਣਾ ਸ਼ੂਟ ਤਾਂ ਚੱਲ ਹੀ ਰਿਹਾ ਚਲੋ ਹਨਾ, ਤੇ ਸਾਨੂੰ ਲੱਗ ਗਈ ਭੁੱਖ ਤੇ ਅਸੀਂ ਹੁਣ ਚੱਲੇ ਹਾਂ ਕੋਈ ਫੂਡ ਲੱਭਣ, ਕੁਝ ਖਾਣ ਵਾਸਤੇ, ਤੇ ਸਾਰਿਆਂ ਵਾਸਤੇ ਲਿਆਵਾਂਗੇ। ਚਲੋ ਜੀ,
ਬਾਈ ਲੰਚ ਦਾ ਟਾਈਮ ਹੋ ਚੁੱਕਿਆ।
ਹਾਂ, ਤੇ ਭੁੱਖ ਲੱਗੀ ਹੈ ਤੇ ਫਿਰ ਅਸੀਂ ਚੱਲੇ ਹਾਂ ਕੁਝ ਖਾਣ।
ਚੂਹੇ ਇੱਕ ਤਾਂ ਹੁੰਦਾ ਚੂਹੇ ਕੁੱਦ ਰਹੇ ਨੇ, ਹੁਣ ਤਾਂ ਸਾਲੇ ਦੰਦੀਆਂ ਵੱਢਣ ਲੱਗ ਗਏ ਨੇ।
ਮਾਂ ਹੋ ਗਿਆ ਤਕਰੀਬਨ 2:30 ਵਜੇ ਦਾ ਤੇ ਹਜੇ ਤੱਕ ਸ਼ੂਟ ਚੱਲੀ ਹੋ ਜਾਂਦਾ। ਟਾਈਮ ਹੋ ਗਿਆ ਆਪਣਾ 4:45 ਵਜੇ ਦਾ ਤੇ ਹਜੇ ਵੀ ਸ਼ੂਟ ਚੱਲੀ ਜਾਂਦਾ ਫਿਲਹਾਲ, ਸਾਰਾ ਸ਼ੂਟ ਚੱਲੀ ਜਾਂਦਾ ਇੱਥੇ। ਹੋ ਗਿਆ ਜੀ ਸ਼ਾਮ 5 ਵਜੇ ਦਾ ਤੇ ਹਜੇ ਵੀ ਸ਼ੂਟ ਚੱਲੀ ਜਾਂਦਾ। ਦੇਖੋ ਆ ਤੁਹਾਡੇ ਸਾਹਮਣੇ ਆ। ਆਹਾਹਾਹਾ। ਜਿੱਥੇ ਆਪਾਂ ਸ਼ੂਟ ਕਰ ਰਹੇ ਸੀ ਉਦੋਂ ਉੱਪਰੋਂ ਸਾਰਾ ਆਲੇ ਦੁਆਲੇ ਦਾ 90 ਡਿਗਰੀ ਦਾ ਝਾਕਾ ਵਾਕਾ। ਹਜੇ ਵੀ ਸ਼ੂਟ ਚੱਲੀ ਹੋ ਜਾਂਦਾ, ਹੋ ਜਾਂਦਾ। ਘੋੜੀ ਸੂਰਜ ਦੇਵਤਾ ਹੀ ਚਲੇ ਗਏ, ਡੁੱਬ ਗਏ। ਤੇ ਆਹ ਦੇਖੋ ਹਿਸਾਬ ਕਿਤਾਬ ਸਾਰਾ ਵਾਹਵਾ ਸੋਹਣਾ ਬਣਾ ਰੱਖਿਆ ਇਹ ਪੂਰਾ। ਚਲੋ ਜੀ, ਅੱਜ ਦਾ ਵਲੋਗ ਆਪਾਂ ਇੱਥੇ ਸਮਾਪਤ ਕਰਦੇ ਹਾਂ ਤੇ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ। ਤੇ ਇਸ ਲੋਕੇਸ਼ਨ 'ਤੇ ਜੇ ਪਟਿਆਲੇ ਤੋਂ ਹੈ ਕੋਈ ਤਾਂ ਜ਼ਰੂਰ ਵਿਜ਼ਿਟ ਕਰਿਓ, ਬਹੁਤ ਸੋਹਣੀ ਲੋਕੇਸ਼ਨ ਹੈ, ਬਹੁਤ ਵਧੀਆ ਪ੍ਰੀ ਵੈਡਿੰਗ ਵਗੈਰਾ ਹੋ ਸਕਦੀ ਹੈ, ਗਾਣਾ ਸ਼ੂਟ ਹੋ ਸਕਦਾ। ਠੀਕ ਹੈ ਜੀ, ਬਣੇ ਰਹੋ ਚੈਨਲ ਦੇ ਨਾਲ। ਮਿਲਦੇ ਹਾਂ ਨੈਕਸਟ ਵੀਡੀਓ ਨੈਕਸਟ ਵਲੋਗ ਦੇ ਨਾਲ।